SAT SHREE AAKAL ji, welcome ਕਰਨ ਤੁਹਾਡਾ kasidakari DesignerStudio ਤੇ। ਹੋਪਫੁਲੀ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਅਗਰ ਸਾਡੇ ਚੈਨਲ ਤੇ ਫਸਟ ਟਾਈਮ ਆਏ ਹੋ ਤੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤੇ ਪੂਰੀ ਫੁੱਲ ਵੀਡੀਓ ਦੇਖਿਓ, ਲਾਈਕ ਤੇ ਸ਼ੇਅਰ ਤੁਸੀਂ ਕਰਿਓ ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ। ਤੇ ਅੱਜ ਦੀ ਜਿਹੜੀ ਕਲੈਕਸ਼ਨ ਆ ਬਹੁਤ ਜ਼ਿਆਦਾ ਸੋਹਣੀ ਤੇ ਕਹਿ ਲਓ ਕਿ ਮਲ ਕਾਟਨ ਦੇ ਸੂਟ ਆਪਾਂ ਲੈ ਕੇ ਆਏ ਆ, ਜਿਹੜੇ ਕਿ ਆਪਣੇ ਹੁਣ ਅੱਗੇ ਸਮਰ ਦੇ ਵਿੱਚ ਆਪਣੇ ਪੂਰੇ ਕੰਮ ਆਉਣਗੇ। ਤੇ ਮੈਨੂੰ ਲੱਗਦਾ ਹਰ ਭੈਣ, ਜੋ ਵੀ ਭੈਣ ਇਹਨਾਂ ਸੂਟਾਂ ਨੂੰ ਖਰੀਦੇਗੀ ਤੇ ਉਹ ਯਾਦ ਕਰੇਗੀ ਵੀ ਇਸ ਤਰ੍ਹਾਂ ਦੇ ਫੈਬਰਿਕ ਅਸੀਂ ਦੁਬਾਰਾ ਤੋਂ ਦੁਬਾਰਾ ਪਾਉਣਾ ਗਾ ਸੂਟਾਂ ਦਾ। ਤੇ ਆਪਾਂ ਬਹੁਤਾ ਟਾਈਮ ਨਹੀਂ ਲੈਂਦੇ, ਤੁਹਾਨੂੰ ਦਿਖਾਉਣੇ ਆ। ਤੇ ਇਹ ਸੂਟ ਸਾਡੇ ਕੋਲ ਜਦੋਂ ਸਟਾਕ ਦੇ ਵਿੱਚ ਆਏ ਤਾਂ ਮੈਂ ਰੀਅਲੀ ਸੱਚ ਗੱਲ ਕਹਾਂ ਕਿ ਇਹਨਾਂ ਦੀ ਹਜੇ ਵੀਡੀਓ ਤੁਹਾਡੇ ਤੱਕ ਮੈਨੂੰ ਲੱਗਦਾ ਜਦੋਂ ਤੱਕ ਪਹੁੰਚੇਗੀ ਪਤਾ ਨਹੀਂ ਕਿਹੜੇ ਸੂਟ ਅਵੇਲੇਬਲ ਹੋਣਗੇ ਜਾਂ ਨਹੀਂ ਹੋਣਗੇ, ਕਿਉਂਕਿ ਜਦੋਂ ਹੀ ਇਹ ਸੂਟ ਆਏ ਤਾਂ ਸਾਡੇ ਕੋਲ ਉਦੋਂ ਹੀ ਸੂਟ ਇਹ ਮੀਨਸ ਸੋਲਡ ਹੋਣੇ ਸ਼ੁਰੂ ਹੋ ਗਏ। ਤਾਂ ਇੱਕ ਦੋ ਡਿਜ਼ਾਈਨ ਤਾਂ ਇਹੋ ਜਿਹੇ ਸੀਗੇ, ਜਿਵੇਂ ਹੁਣ ਇਹਦੇ ਵਿੱਚ ਕਹਾਂ ਤਾਂ ਇਹਦੇ ਵਿੱਚ ਸਿਰਫ ਤੇ ਸਿਰਫ ਸਾਡੇ ਕੋਲ ਦੋ ਸੂਟ ਰਹਿ ਗਏ ਨੇਗੇ, ਅਦਰਵਾਈਜ਼ ਤੁਹਾਨੂੰ ਵੀ ਪਤਾ ਵੀ ਆਪਾਂ ਤਿੰਨ ਤਿੰਨ ਸੂਟ ਲੈ ਕੇ ਆਉਣੇ ਆ। ਇਹਦੇ ਵਿੱਚ ਦੋ ਕਲਰ ਹੋਰ ਸੀਗੇ ਤੇ ਉਹਨਾਂ ਦੇ ਵਿੱਚੋਂ ਬਟ ਇਸ ਕਲਰ ਇਹੀ ਵਾਲਾ ਜ਼ਿਆਦਾ ਸੋਹਣਾ ਸੀਗਾ। ਤੇ ਪਰ ਜਦੋਂ ਆਪਾਂ ਆਪਣੀ ਪਸੰਦ ਹੁੰਦੀ ਆ ਨਾ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਤਾਂ ਉਹ ਵਾਲੇ ਸੂਟ ਵੀ ਆਪਣੇ ਸੋਲਡ ਆਊਟ ਹੋ ਗਏ ਨੇਗੇ। ਤੇ ਤੁਹਾਨੂੰ ਦਿਖਾਉਣੇ ਆ ਮਲ ਕਾਟਨ। ਮਲ ਕਾਟਨ ਹੁੰਦਾ ਜੀ ਜਿਹੜਾ ਆਪਣਾ ਕੈਮਰਿਕ ਪਲੱਸ ਮਸਲੀਨ ਦਾ ਮਿਕਸਚਰ ਹੁੰਦਾ ਗਾ, ਮਲ ਕਾਟਨ ਉਸ ਫੈਬਰਿਕ ਨੂੰ ਕਿਹਾ ਜਾਂਦਾ, ਮੈਂ ਤੁਹਾਨੂੰ ਦੱਸਾਂ। ਤੇ ਇਹ ਇੰਨਾ ਜ਼ਿਆਦਾ, ਜਿਵੇਂ ਹੁਣ ਕੈਮਰਿਕ ਹੁੰਦੀ ਹੈਗੀ ਉਹ ਥੋੜ੍ਹੀ ਜਿਹੀ ਆਪਣੀ ਪਤਲੀ ਜ਼ਿਆਦਾ ਆ ਜਾਂਦੀ ਹੈ, ਮਸਲੀਨ ਆ ਉਹ ਥੋੜ੍ਹੀ ਜਿਹੀ ਆਪਾਂ ਨੂੰ ਮੋਟੀ ਜ਼ਿਆਦਾ ਆ ਜਾਂਦੀ, ਥਿੱਕ ਜ਼ਿਆਦਾ ਆ ਜਾਂਦੀ। ਤੇ ਇਹ ਦੋਨਾਂ ਦਾ ਮਿਕਸਚਰ ਜਿਹਾ ਹੁੰਦਾ, ਬਲੈਂਡ ਹੁੰਦਾ, ਸੈਂਟਰ ਵਾਲਾ ਫੈਬਰਿਕ ਹੁੰਦਾ। ਤੇ ਬਿਲਕੁਲ ਵੀ ਇਹ ਸੀ ਥਰੂ ਨਹੀਂ ਹੁੰਦਾਗਾ ਫੈਬਰਿਕ, ਬਿਲਕੁਲ ਵੀ ਐ ਟਰਾਂਸਪੇਰੈਂਟ ਨਹੀਂ। ਤੁਸੀਂ ਵਿਦਆਊਟ ਲਾਈਨਿੰਗ ਤੁਸੀਂ ਇਹ ਸੂਟ ਨੂੰ ਬਣਾ ਸਕਦੇ ਹੋ। ਤੁਹਾਨੂੰ ਦਿਖਾਉਂਦੇ ਹਾਂ ਅਸੀਂ ਖੋਲ ਕੇ, ਬਹੁਤ ਪਿਆਰੇ ਕਲਰ ਨੇ ਤੇ ਬਹੁਤ ਸੋਹਣੇ ਫੈਬਰਿਕ ਨੇ, ਔਰ ਪਲੱਸ ਚੀਜ਼ ਹੈ ਇਹਨਾਂ ਦੀ ਕਿ ਵਿਦ ਦੁਪੱਟਾ ਨੇਗੇ। ਇਸ ਤਰ੍ਹਾਂ ਦੇਖੋਗੇ ਤੁਸੀਂ, ਦੇਖੋ ਜੀ ਬਹੁਤ ਸੋਹਣੀ ਡਿਜ਼ਾਈਨਿੰਗ ਆ, ਬਹੁਤ ਸੋਹਣਾ ਫੈਬ ਪਹਿਲੀ ਗੱਲ ਤਾਂ ਫੈਬਰਿਕ ਦੀ ਪੂਰੀ ਵਧੀਆ ਕੁਆਲਿਟੀ ਆ, ਫੁੱਲ ਕੁਆਲਿਟੀ ਵਾਲਾ ਫੈਬਰਿਕ ਹੈਗਾ। ਤੇ ਇਹ ਵਾਲੀ ਦੇਖੋ ਪੱਟੀ ਲੱਗੀ ਹੋਈ ਹੈ, ਤੁਸੀਂ ਇਹਨੂੰ ਤੁਸੀਂ ਆਪਣੀ ਬਾਜੂ ਦੇ ਉੱਤੇ, ਨੈਕ ਦੇ ਉੱਤੇ ਤੇ ਆਪਣੇ ਘੇਰੇ ਦੇ ਉੱਪਰ, ਬਾਟਮ ਦੇ ਉੱਪਰ, ਜਿੱਥੇ ਚਾਹੋ ਤੁਸੀਂ ਇਹਨੂੰ ਡਿਜ਼ਾਈਨਿੰਗ ਕਰ ਸਕਦੇ ਹੋਗੇ। ਤੇ ਦਿੱਤੀ ਹੈ ਤੇ ਇਹ ਸਾਰਾ ਡਿਜ਼ਾਈਨਿੰਗ ਆ। ਤੁਹਾਨੂੰ ਮੇਰਾ ਹੈਂਡ ਦਿਖ ਰਿਹਾ ਹੋਵੇਗਾ, ਬਿਲਕੁਲ ਵੀ ਸੀ ਥਰੂ ਕੱਪੜਾ ਨਹੀਂ ਹੈਗਾਗਾ, ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈਗਾ। ਕਿਉਂਕਿ ਸਮਰ ਦੇ ਵਿੱਚ ਆਪਾਂ ਨੂੰ ਮੋਸਟਲੀ ਇਹੀ ਹੁੰਦਾ ਕਿ ਆਪਾਂ ਨੂੰ ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਆਪਣੇ ਕੋਲ ਹੋਵੇ। ਤੇ ਪ੍ਰੋਪਰ ਅੱਗੇ ਜਾ ਕੇ ਜਿਵੇਂ ਆਪਣੀ ਜੂਨ ਜੁਲਾਈ ਦੇ ਅੱਗੇ ਸਮਰਸ ਆਉਣੀਆਂ ਨੇ ਹਨਾ ਪੂਰੀਆਂ ਜ਼ਿਆਦਾ, ਤੇ ਉਸ ਦੇ ਅਕੋਰਡਿੰਗ ਇਹ ਵਾਲਾ ਫੈਬਰਿਕ ਬਹੁਤ ਸੂਟੇਬਲ ਫੈਬਰਿਕ ਹੈਗਾ। ਤੇ ਇਹ ਵਾਲੀ ਆ ਗਈ ਜੀ ਇਹਦੇ ਨਾਲ ਪ੍ਰਿੰਟਿੰਗ ਦੇ ਵਿੱਚ ਬਾਟਮ, ਤੁਹਾਨੂੰ ਦਿਖਾਉਂਦੇ ਆ। ਇਸ ਤਰ੍ਹਾਂ ਬਾਟਮ ਆ, ਲਾਈਟ weight ਤੇ ਸੌਫਟ ਸੌਫਟ ਫੈਬਰਿਕ ਇਸ ਤਰ੍ਹਾਂ ਜੀ। ਇਹ ਵਾਲੀ ਬਾਟਮ ਹੈ ਇਹਦੇ ਨਾਲ, ਠੀਕ ਹੈ, ਤੇ ਇਹ ਵਾਲਾ ਆ ਜਾਂਦਾ ਜੀ ਦੁਪੱਟਾ ਇਹਦੇ ਨਾਲ ਪ੍ਰੋਪਰ ਪੂਰਾ ਫੁੱਲੀ ਢਾਈ ਮੀਟਰ ਇਹਦਾ ਕੱਟ ਹੋਏਗਾ, ਢਾਈ ਮੀਟਰ ਹੀ ਪੂਰਾ ਸ਼ਰਟ ਦਾ ਕੱਟ ਹੋਏਗਾ। ਪੂਰੇ ਵਧੀਆ ਫੁੱਲ ਪਣੇ ਵਾਲੇ ਆ, ਕੋਈ ਛੋਟਾ ਪਣਾ ਨਹੀਂ ਹੈਗਾ। ਮੀਨਸ ਹੈਲਦੀ ਵਾਲੀ ਭੈਣ ਵੀ ਕੋਈ ਵੀ ਸੂਟ ਆਪਣਾ ਬਣਾ ਸਕਦੀ ਆ ਤੇ ਜਿਹੜੀ ਮਰਜ਼ੀ ਜਿੰਨੀ ਮਰਜ਼ੀ ਹਾਈਟ ਵਾਲੀ ਭੈਣ ਵੀ ਆਪਣਾ ਸੂਟ ਬਣਾ ਸਕਦੀ ਆ। ਤੇ ਇਹਦੇ ਦੁਪੱਟੇ ਤੁਹਾਨੂੰ ਦਿਖਾਉਣੇ ਆ। ਦੇਖੋ ਜੀ, ਪੂਰੇ ਖੁੱਲੇ ਡੁੱਲੇ ਦੁਪੱਟੇ ਨੇਗੇ। ਇਸ ਤਰ੍ਹਾਂ ਦੇਖੋਗੇ ਤੁਸੀਂ, ਪੂਰੇ ਮੀਨਸ ਦੁਪੱਟਾ ਸਾਰਾ ਪ੍ਰਿੰਟਿੰਗ ਹੋਇਆ ਹੋਇਆ ਤੇ ਮਲ ਕਾਟਨ ਦੇ ਹੀ ਦੁਪੱਟੇ ਹੋਣਗੇ। ਤੇ ਇੱਕ ਮਲ ਕਾਟਨ ਦੇ ਆਪਾਂ ਇਹ ਵੀ ਕਿੰਨੀ ਇੱਕ ਸੋਚਦੇ ਵੀ ਮਲ ਕਾਟਨ ਆ ਤਾਂ ਬਿਲਕੁਲ ਹੀ ਐ ਲਿੱਸਾ ਜਿਹਾ ਫੈਬਰਿਕ ਹੋਏਗਾ, ਬਿਲਕੁਲ ਨਹੀਂ ਜੀ, ਪੂਰਾ ਵਧੀਆ ਸੋਹਣਾ ਫੈਬਰਿਕ ਆ। ਮੀਨਸ ਤੁਸੀਂ ਬਾਹਰ ਅੰਦਰ ਜੌਬ ਤੇ ਵੀ ਪਾ ਸਕਦੇ ਹੋ ਤੇ ਬਾਹਰ ਅੰਦਰ ਆਉਣ ਜਾਣ ਦੇ ਵਿੱਚ ਵੀ ਤੁਸੀਂ ਇਹ ਸੂਟ ਆਰਾਮ ਨਾਲ ਪਾ ਸਕਦੇ ਹੋ। ਪੂਰਾ ਢਾਈ ਮੀਟਰ ਦਾ ਪੂਰਾ ਵੱਡਾ ਦੁਪੱਟਾ ਹੋਏਗਾ ਇਸ ਤਰ੍ਹਾਂ। ਤੇ ਆਪਾਂ ਤੁਹਾਨੂੰ ਇਹਦੇ ਵਿੱਚ ਹੋਰ ਕਲਰ ਐਂਡ ਡਿਜ਼ਾਈਨਸ ਦਿਖਾਉਣੇ ਆਂਗੇ। ਤਾਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਆਪਣੀ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋਗੇ। ਤੇ ਇਸ ਤੋਂ ਬਿਨਾਂ ਇਹਦੇ ਵਿੱਚ ਸੈਕੰਡ ਇਹ ਵਾਲਾ ਕਲਰ ਆ ਗਿਆ ਜੀ। ਇਹਦੇ ਵਿੱਚ ਵੀ ਸਾਡੇ ਕੋਲ ਦੋ ਕਲਰ ਅਵੇਲੇਬਲ ਸੀ, ਇੱਕ ਲਵੈਂਡਰ ਪਰਪਲ ਜਿਹਾ ਕਲਰ ਹੁੰਦਾ, ਮੋਵ ਜਿਹਾ ਕਲਰ, ਉਹ ਵਾਲਾ ਸੀ, ਇੱਕ ਇਹ ਬਲੂ ਵਾਲਾ। ਬਟ ਹੁਣ ਸਾਡੇ ਕੋਲ ਸਿਰਫ ਸਟਾਕ ਦੇ ਵਿੱਚ ਇਹੀ ਹੈਗਾ। ਤੇ ਅਗਰ ਤੁਸੀਂ ਹਾਂ ਮੋਵ ਕਲਰ ਵਗੈਰਾ ਕਿਸੇ ਨੇ ਮੰਗਵਾਉਣਾ ਹੈ ਜਾਂ ਤੁਸੀਂ ਕਲਰ ਹੋਰ ਚਾਹੁੰਦੇ ਹੋਗੇ ਤਾਂ ਤੁਸੀਂ ਸਾਨੂੰ ਡੀ ਐਮ ਕਰ ਸਕਦੇ ਹੋ ਤੇ ਅਸੀਂ ਰੀਸਟਾਕ ਕਰਕੇ ਦੇ ਦਾਂਗੇ ਜੀ ਤੁਹਾਨੂੰ। ਤੇ ਇਹਦਾ ਵੀ ਦੇਖੋ ਪ੍ਰਿੰਟਿੰਗ ਇਹ ਵਾਲੀ ਆ ਸ਼ਰਟ ਦੀ। ਮੀਨਸ ਥੋੜੀ ਬਹੁਤੀ ਤੁਸੀਂ ਮਾੜੀ ਮੋਟੀ ਲੇਸ ਲਗਾਓ ਜੀ ਇਹਨਾਂ ਦੇ ਨਾਲ, ਇੰਨੇ ਪਿਆਰੇ ਤੇ ਸੋਹਣੇ ਸੂਟ ਬਣਨਗੇ ਇਹ ਬਹੁਤ ਜ਼ਿਆਦਾ। ਦੇਖੋ ਪ੍ਰਿੰਟਿੰਗ ਦੇਖੋ ਜੀ ਕਿੰਨੀ। ਕੋਰਡ ਸੈੱਟ ਬਣਾਓ ਤੁਸੀਂ, ਸਲਵਾਰ ਸੂਟ ਬਣਾਓ, ਪਲਾਜੋ ਸੂਟ ਬਣਾਓ, ਏ ਲਾਈਨ ਬਣਾਓ, ਜਿੱਦਾਂ ਦਾ ਤੁਹਾਡਾ ਮਨ ਆ ਤੁਸੀਂ ਉੱਦਾਂ ਦੀ ਡਿਜ਼ਾਈਨਿੰਗ ਕਰ ਸਕਦੇ ਹੋ। ਬਹੁਤ ਸੋਹਣਾ ਫੈਬਰਿਕ ਆ ਤੇ ਬਹੁਤ ਸੋਹਣੇ ਡਿਜ਼ਾਈਨਿੰਗ ਨੇਗੇ। ਇਹ ਇਹਦੇ ਨਾਲ ਬਾਟਮ ਆ ਜਾਂਦੀ ਹੈ ਜੀ ਤੇ ਇਹ ਵਾਲਾ ਹੀ ਆ ਜਾਂਦੀ ਹੈ ਇਹਦੇ ਨਾਲ ਦੁਪੱਟਾ। ਇਸ ਤਰ੍ਹਾਂ ਪੂਰਾ ਫੋਰ ਸਾਈਡ ਜਾਣੀ ਦੁਪੱਟੇ ਦੇ ਉੱਤੇ ਬਾਰਡਰ ਬਣਿਆ ਹੋਇਆ। ਤੇ ਦੇਖੋ, ਬਹੁਤ ਸੋਹਣਾ ਸੂਟ ਹੈ, ਪੂਰਾ ਬਲੂ ਕਲਰ ਆ ਜੀ, ਪ੍ਰੋਪਰ ਬਲੂ ਕਲਰ ਆ। ਤੇ ਅਸੀਂ ਸੂਟ ਖੁਦ ਵੀ ਮੀਨਜ਼ ਮੈਂ ਬਣਾਇਆ ਆਪਣਾ ਤੇ ਕੋਈ ਕਲਰ ਵਗੈਰਾ ਵੀ ਇਹਦਾ ਨਹੀਂ ਗਿਆ ਹੈਗਾ ਸੂਟ ਦਾ। ਮੀਨਸ ਥੋੜੀ ਜਿਹੀ ਹਲਕੀ ਜਿਹੀ ਆਪਾਂ ਭਿਉਣੇ ਆ ਤੇ ਸ਼ੋਈ ਫਸਟ ਟਾਈਮ ਗਈ ਆ, ਅਦਰਵਾਈਜ਼ ਇਸ ਤੋਂ ਬਿਨਾਂ ਇਹਦਾ ਕਲਰ ਵੀ ਨਹੀਂ ਗਿਆ ਹੈਗਾ, ਕਲਰ we as it ਹੀ ਰਹੇ ਹੈਗੇ। ਮੀਨਜ਼ ਅਸੀਂ ਇੱਕ ਸੂਟ ਖੁਦ ਦਾ ਵੀ ਬਣਾ ਕੇ ਦੇਖਿਆ ਹੈਗਾ ਤੇ ਬਹੁਤ ਸੋਹਣੇ ਪਿਆਰੇ ਕਲਰ ਤੇ ਬਹੁਤ ਸੋਹਣੇ ਪਿਆਰੇ ਡਿਜ਼ਾਈਨ ਨੇਗੇ। ਹੁਣ ਆਪਾਂ ਤੁਹਾਨੂੰ ਅਗਲਾ ਡਿਜ਼ਾਈਨ ਦਿਖਾਉਂਦੇ ਆ ਜਿਹਦੇ ਵਿੱਚ ਸਾਡੇ ਕੋਲੇ ਮੀਨਸ ਇਹ ਵਾਲਾ ਤੋਂ ਤੁਸੀਂ ਬਾਕੀ ਭੈਣਾਂ ਕੋਲੇ ਵੀ ਦੇਖ ਰਹੇ ਹੋਵੋਗੇ। ਮੀਨਸ ਇਹ ਵਾਲੇ ਪ੍ਰਿੰਟ ਦਾ ਇਸ ਸਾਲ ਬਹੁਤ ਵਧੀਆ ਟ੍ਰੈਂਡ ਆਇਆ ਹੋਇਆਗਾ ਤੇ ਮੈਨੂੰ ਖੁਦ ਨੂੰ ਪਰਸਨਲੀ ਵੀ ਇਹ ਵਾਲੇ ਡਿਜ਼ਾਈਨਿੰਗ ਆ ਜਿਹੜੀ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਜੀ। ਇਹ ਵਾਲਾ ਕਲਰ ਆ ਜਿਹੜਾ ਉਹ ਯੈਲੋ ਲੈਮਨ ਜਿਹਾ ਕਲਰ ਆ ਤੇ ਇਦਾਂ ਦਾ ਵੀ ਕਲਰ ਨਹੀਂ ਹੈਗਾ ਵੀ ਕਲਰ ਕੋਈ ਵੀ ਤੁਹਾਨੂੰ ਇਹ ਨਹੀਂ ਲੱਗੇਗਾ ਕਿ ਸਮਰ ਦੇ ਅਕੋਰਡਿੰਗ ਨਹੀਂ ਹੈਗਾਗਾ, ਵੀ ਭੜਕੀਲਾ ਰੰਗ ਨਹੀਂ ਹੈਗਾ, ਪ੍ਰੋਪਰ ਸੋਹਣਾ ਮਿੱਠਾ ਜਿਹਾ ਕਲਰ ਹੈਗਾ। ਦੇਖੋ ਸ਼ਰਟ ਦਾ ਤੁਸੀਂ ਤੁਸੀਂ ਦੇਖ ਸਕਦੇ ਹੋ ਕਲੋਜ਼ ਅਪ ਲੈ ਕੇ ਵੀ ਬਹੁਤ ਸੋਹਣੀ ਡਿਜ਼ਾਈਨਿੰਗ ਹੈਗੀ। ਤੇ ਇਹ ਵਾਲੀ ਇਹਦੇ ਨਾਲ ਬਾਟਮ ਰਹਿ ਜਾਂਦੀ ਹੈ ਜੀ। ਇਸ ਤਰ੍ਹਾਂ ਦੇਖੋਗੇ ਤੁਸੀਂ, ਇਹ ਬਾਟਮ ਹੈ ਇਹਦੇ ਨਾਲ ਪੇਅਰ ਅਪ ਹੋਈ ਵੀ। ਪ੍ਰੋਪਰ ਮੈਚਿੰਗ ਵੀ ਇੱਕ ਨੰਬਰ ਆ ਗਈ, ਮੀਨਸ ਕਿਸੇ ਦਾ ਵੀ ਕਲਰ ਆਪਸ ਦੇ ਵਿੱਚ ਇਹ ਨਹੀਂ ਹੈਗਾ ਕਿ ਮਿਸਮੈਚ ਹੋ ਰਿਹਾ ਹੈਗਾ, ਪ੍ਰੋਪਰ ਕਲਰ ਮੈਚ ਹੋ ਰਿਹਾ ਜੀ। ਇਹ ਇਹਦੇ ਨਾਲ ਦੁਪੱਟਾ ਆ ਜਾਂਦਾ ਇਸ ਤਰ੍ਹਾਂ, ਇਹ ਬਾਰਡਰ ਆ ਜਾਂਦਾ, ਫੋਰ ਸਾਈਡ ਇਸ ਤਰ੍ਹਾਂ ਆ ਜਾਂਦੀ ਹੈ ਜੀ, ਤੇ ਵਿੱਚ ਸੈਂਟਰ ਦੇ ਵਿੱਚ ਲਾਈਨਾਂ ਆ ਜਾਣਗੀਆਂ, ਠੀਕ ਹੈ ਜੀ। ਤੇ ਇਹਦੇ ਵਿੱਚ ਇਹ ਕਲਰ ਆ ਗਿਆ ਆਪਣਾ ਲੈਮਨ ਜਿਹਾ। ਤੇ ਇਸ ਤੋਂ ਬਿਨਾ ਆਪਣਾ ਅਗਲਾ ਨੈਕਸਟ ਕਲਰ ਆਏਗਾ ਇਹਦੇ ਵਿੱਚ ਸੀ ਗ੍ਰੀਨ ਜਿਹਾ ਕਲਰ ਆ ਜਾਏਗਾ ਜੀ। ਪ੍ਰਿੰਟਿੰਗ ਸੇਮ ਆਗੀ। ਤੇ ਮੈਨੂੰ ਪਰਸਨਲੀ ਖੁਦ ਨੂੰ ਵੀ ਇਹ ਡਿਜ਼ਾਈਨ ਬਹੁਤ ਵਧੀਆ ਲੱਗਿਆ। ਦੇਖੋ ਜੀ, ਦੇਖੋਗੇ ਡਿਜ਼ਾਈਨਿੰਗ ਬਹੁਤ ਸੋਹਣੀ ਹੋਈ ਵੀ ਆ। ਇਹਦੇ ਨਾਲ ਆ ਜਾਂਦੀ ਹੈ ਜੀ ਆਪਣੀ ਬਾਟਮ। ਦੇਖੋ ਤੁਸੀਂ ਇਦਾਂ ਪੇਅਰ ਅਪ ਕੀਤੀ ਹੋਈ ਆਪਾਂ ਬਾਟਮ, ਤੇ ਇਹ ਇਹਦੇ ਨਾਲ ਆ ਜਾਂਦਾ ਦੁਪੱਟਾ। ਚਲੋ ਮੈਂ ਇੱਕ ਦੁਪੱਟਾ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਦੀ ਇਹਦੇ ਵਿੱਚ ਵੀ ਕਿ ਕਿਸ ਤਰ੍ਹਾਂ ਦੀ ਡਿਜ਼ਾਈਨਿੰਗ ਹੈਗੀ, ਪ੍ਰੋਪਰ ਪਤਾ ਚੱਲ ਜਾਂਦਾ ਆਪਾਂ ਨੂੰ। ਦੁਪੱਟੇ ਪੂਰੇ ਢਾਈ ਮੀਟਰ ਦੇ ਆ ਜੀ, ਤੁਹਾਨੂੰ ਦਿਖ ਹੀ ਰਹੇ ਹੋਣਗੇ, ਪੂਰੇ ਖੁੱਲੇ ਡੁੱਲੇ ਦੁਪੱਟੇ ਨੇਗੇ ਇਸ ਤਰ੍ਹਾਂ। ਤੇ ਲਾਈਨਿੰਗ ਵਾਲਾ ਵਿੱਚ ਸੈਂਟਰ ਦੇ ਵਿੱਚ, ਤੇ ਆਹ ਬਾਰਡਰ ਬਣਿਆ ਹੋਇਆ ਹੈਗਾ ਦੁਪੱਟਿਆਂ ਦਾ। ਬਹੁਤ ਸੋਹਣੇ ਲੱਗਦੇ ਅਗਰ ਤੁਸੀਂ ਜੌਬ ਵਗੈਰਾ ਤੇ ਹੁਣ ਜਿਵੇਂ ਅੱਗੇ ਆਪਾਂ ਜੂਨ ਜੁਲਾਈ ਦੇ ਵਿੱਚ ਅੱਗੇ ਵਾਲੇ ਵੈਦਰ ਦੇ ਵਿੱਚ ਪਾਉਣੇ ਹੋਣ ਤਾਂ ਬਹੁਤ ਵਧੀਆ ਨੇਗੇ ਜੀ। ਅਗਲਾ ਕਲਰ ਦਿਖਾ ਦਿੰਦੇ ਤੁਹਾਨੂੰ ਇਹਦੇ ਵਿੱਚ। ਇਹ ਜੀ ਜਿਵੇਂ ਆਪਾਂ ਕਹਿੰਦੇ ਨੇ ਚੀਕੂ ਕਲਰ ਜਿਹਾ ਹੁੰਦਾ ਗਾ ਹਨਾ, ਥੋੜਾ ਜਿਹਾ ਉਸ ਤਰ੍ਹਾਂ ਦਾ ਕਲਰ ਆ, ਬਹੁਤ ਸੋਹਣਾ ਕਲਰ ਹੈਗਾ ਇਹ ਵਾਲਾ ਵੀ। ਪ੍ਰਿੰਟਿੰਗ ਡਿਜ਼ਾਈਨਿੰਗ ਇਹਨਾਂ ਦੀ ਸੇਮ ਆ ਰਹੀ ਆ, ਦੇਖੋਗੇ ਤੁਸੀਂ। ਮੀਨਸ ਇਹ ਨਹੀਂ ਸੋਚਣਾ ਵੀ ਇਹ ਲਾਈਟ ਕਲਰ ਆ ਤੇ ਇਹਨੂੰ ਕੋਈ ਵੀਅਰ ਨਹੀਂ ਕਰ ਸਕਦਾ, ਮੀਨਸ ਸਮ ਟਾਈਮ ਸੋਚਣਾ ਵੀ ਓਲਡ ਏਜ, ਬਟ ਇਹ ਯੰਗ ਗਰਲਜ਼ ਤੇ ਪਾਇਆ ਵੀ ਬਹੁਤ ਸੋਹਣਾ ਲੱਗੇਗਾ, ਬਹੁਤ ਜ਼ਿਆਦਾ ਪਿਆਰਾ ਲੱਗੇਗਾ। ਸਿਰਫ ਤੁਸੀਂ ਮਾੜੀ ਮੋਟੀ ਲੇਸ ਦੀ ਜਾਂ ਪਹਿਲੀ ਗੱਲ ਲੇਸ ਦੀ ਨੀਡ ਹੀ ਨਹੀਂ ਹੈਗੀ, ਤੁਸੀਂ ਬਾਟਮ ਵਾਲਾ ਕੱਪੜਾ ਲਗਵਾ ਕੇ ਨਾਲ ਤੁਸੀਂ ਆਪਣਾ ਡਿਜ਼ਾਈਨਿੰਗ ਪਵਾ ਸਕਦੇ ਹੋਗੇ। ਪਲਾਜ਼ੋ ਬਣਾਓ, ਸਲਵਾਰ ਸੂਟ ਬਣਾਓ, ਜਿੱਦਾਂ ਵੀ ਬਣਾਓ, ਕੋਈ ਸੀ ਥਰੂ ਦੀ ਪ੍ਰੋਬਲਮ ਨਹੀਂ, ਬਹੁਤ ਸੋਹਣੇ ਬਣਨਗੇ। ਬਰੀਕ ਬਰੀਕ ਬੂਟੀ ਦੇਖੋ ਜੀ ਆਪਣੀ ਬਾਟਮ ਦੇ ਵਿੱਚ ਬਣੀ ਹੋਈ ਆ। ਤੇ ਇਹ ਚੀਕੂ ਗ੍ਰੇ ਜਿਹਾ ਕਲਰ ਹੈਗਾ, ਮੀਨਸ ਪ੍ਰੋਪਰ ਚੀਕੂ ਕਲਰ ਵੀ ਨਹੀਂ ਹੈਗਾ, ਗ੍ਰੇ ਕਲਰ ਵੀ ਨਹੀਂ ਹੈਗਾ, ਪ੍ਰੋਪਰ ਮਿਕਸ ਜਿਹਾ ਕਲਰ ਹੈਗਾ। ਤੇ ਇਹ ਵਾਲੀ ਦੁਪੱਟਾ ਇਸ ਤਰ੍ਹਾਂ ਹੀ ਜਿਵੇਂ ਉਹਨਾਂ ਦਾ ਦੁਪੱਟਾ ਸੀਗਾ, ਸੇਮ ਹੀ ਲਾਈਨਿੰਗ ਬਣੀ ਹੋਈ ਆ ਪ੍ਰੋਪਰ ਤੇ ਬਾਰਡਰ ਬਣਿਆ ਹੋਇਆ। ਦੁਪੱਟੇ ਤੁਹਾਨੂੰ ਦੇਖ ਹੀ ਰਹੇ ਹੋਣਗੇ, ਪੂਰੇ ਵੱਡੇ ਦੁਪੱਟੇ ਨੇ ਇਸ ਤਰ੍ਹਾਂ। ਤੇ ਇਸ ਤੋਂ ਬਾਅਦ ਆਪਣਾ ਆ ਜਾਂਦਾ ਜੀ ਅਗਲਾ ਕਲਰ, ਨੈਕਸਟ ਕਲਰ। ਇਹ ਆ ਜਾਂਦਾ ਜੀ ਪੀਚ ਜਿਹਾ ਕਲਰ ਆ ਜਾਂਦਾ, ਬਹੁਤ ਸੋਹਣਾ ਪਿਆਰਾ ਕਲਰ ਹੈ ਵੀ।
ਇਹ ਦੇਖੋ ਤੁਸੀਂ, ਇਸ ਤਰ੍ਹਾਂ ਪ੍ਰਿੰਟਿੰਗ I think ਤੁਹਾਨੂੰ ਸਭ ਨੂੰ ਕਲੀਅਰ ਹੋਈ ਗਈ ਹੋਣੀ ਹੈਗੀ। ਤੇ ਬਾਟਮ ਦੀ ਪ੍ਰਿੰਟਿੰਗ ਵੀ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਬਣੀ ਹੋਈ ਹੈ। ਤੇ ਸੇਮ ਹੀ ਇਹਦੇ ਵਾਂਗੂ ਹੀ ਇਹਦਾ ਵੀ ਦੁਪੱਟਾ ਲਾਈਨਿੰਗ ਦੇ ਵਿੱਚ ਆ ਜਾਂਦਾ ਇਸ ਤਰ੍ਹਾਂ। ਇਸ ਤਰ੍ਹਾਂ ਸਾਰੀ ਲਾਈਨਿੰਗ ਆ ਦੁਪੱਟੇ ਦੇ ਵਿੱਚ ਤੇ ਬਾਰਡਰ ਬਣਿਆ ਹੋਇਆ। ਮੀਨਸ ਇਹਨਾਂ ਦਾ ਸਭ ਤੋਂ ਬੈਸਟ ਚੀਜ਼ ਹੈ ਇਹਨਾਂ ਦਾ ਫੈਬਰਿਕ ਆ ਜੀ। ਜਿਵੇਂ ਅੱਗੇ ਸਮਰ ਆ ਰਹੀਆਂ, ਤੁਹਾਨੂੰ ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਇਹ ਇਹ ਸਮਰ ਦੇ ਅਕੋਰਡਿੰਗ ਫੈਬਰਿਕ ਹੈਗਾ, ਪੂਰਾ ਫੁੱਲੀ ਕਾਟਨ ਦੇ ਵਿੱਚ ਆ। ਬਿਲਕੁਲ ਵੀ ਇਹਦੇ ਵਿੱਚ ਕੋਈ ਮੀਨਸ ਕਹਿ ਲਓ ਕਿ ਸੀ ਥਰੂ ਵਾਲੀ ਗੱਲ ਨਹੀਂ। ਜਿਵੇਂ ਕੱਪੜਾ ਪਤਲਾ ਗਾ ਤੇ ਇਸ ਤਰ੍ਹਾਂ ਨਹੀਂ ਹੈਗਾ ਕਿ ਬਿਲਕੁਲ ਹੀ ਮੀਨਸ ਆਪਾਂ ਨੂੰ ਕੋਈ ਲਾਈਨਿੰਗ ਦੀ ਲੋੜ ਆ। ਬਿਨਾਂ ਲਾਈਨਿੰਗ ਤੋਂ ਤੁਸੀਂ ਬਹੁਤ ਸੋਹਣੇ co-ord set, kurta set, salwar suit, matching ਜਿਵੇਂ ਵੀ ਸੂਟ ਤੁਸੀਂ ਚਾਹੋ ਤਾਂ ਉਵੇਂ ਬਣਾ ਸਕਦੇ ਹੋਗੇ। ਅਸੀਂ ਰਿਕਮੈਂਡ ਕਰਾਂਗੇ ਤੁਸੀਂ ਇਹਨਾਂ ਦੀ ਸ਼ਰਟ ਬਣਾਓ, ਇਹਦੀ ਬਾਟਮ ਬਣਾਓ ਤੇ ਇਹਦੇ ਵਾਲਾ ਫੈਬਰਿਕ ਯੂਜ਼ ਕਰਕੇ ਤੁਸੀਂ ਇਹਦੇ ਵਿੱਚ ਡਿਜ਼ਾਈਨਿੰਗ ਕਰ ਸਕਦੇ ਹੁੰਦੇ ਹੋ ਸ਼ਰਟ ਦੇ ਵਿੱਚ। ਤੇ ਅਗਰ ਤੁਹਾਡੀ ਚੋਇਸ ਆ ਵੀ ਤੁਸੀਂ ਇਹਦੀ ਸ਼ਰਟ ਬਣਾਉਣੀ ਹੈ, ਇਹਦੀ ਬਾਟਮ ਬਣਾਉਣੀ ਆ, ਤਾਂ ਮੀਨਸ ਐਜ਼ your ਵਿਸ਼, ਤਾਂ ਉਸ ਤਰ੍ਹਾਂ ਵੀ ਹੋ ਸਕਦਾ ਹੈਗਾ, ਤੁਹਾਡੀ ਚੋਇਸ ਹੋਏਗੀ। ਦੁਪੱਟੇ ਪੂਰੇ ਖੁੱਲ੍ਹੇ ਡੁੱਲੇ ਨੇਗੇ ਤੇ ਪ੍ਰਾਈਸ ਬਹੁਤ ਜੈਨੂਅਨ ਨੇ, ਸ਼ਿਪਿੰਗ ਫ੍ਰੀ ਹੈਗੀ। ਜਿੰਨੇ ਵੀ ਸੂਟ ਤੁਹਾਨੂੰ ਦਿਖਾਏ ਆ, ਜਿਹੜਾ ਸਕਰੀਨ ਦੇ ਉੱਪਰ ਆਪਣਾ ਪ੍ਰਾਈਸ ਸ਼ੋ ਹੋ ਰਿਹਾ ਹੋਊਗਾ, ਪ੍ਰਾਈਸ ਅੱਜ ਦੇ ਸੂਟਾਂ ਦਾ, ਜਿਹੜੀ ਅੱਜ ਵਾਲੀ ਵੀਡੀਓ ਦੇ ਵਿੱਚ ਸਾਰੇ ਸੂਟਾਂ ਦਾ ਸੇਮ ਪ੍ਰਾਈਸ ਹੈਗਾ ਤੇ ਸ਼ਿਪਿੰਗ ਫ੍ਰੀ ਆ ਜੀ ਸਾਰੇ ਸੂਟਾਂ ਦੇ ਉੱਤੇ। ਜਿੰਨੇ ਵੀ ਤੁਸੀਂ ਭਾਵੇਂ ਇੱਕ ਸੂਟ ਮੰਗਾ ਰਹੇ ਹੋ, ਭਾਵੇਂ ਦੋ ਮੰਗਾ ਰਹੇ ਹੋ ਤੇ ਭਾਵੇਂ ਤਿੰਨ ਮੰਗਾ ਰਹੇ ਹੋ। ਮੈਨੂੰ ਮੇਰੇ ਅਕੋਰਡਿੰਗ ਤਾਂ ਇਹ ਵਾਲੇ ਸੂਟ ਹਰ ਘਰ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਸੂਟ ਆਰਾਮ ਨਾਲ ਜਾ ਸਕਦੇ ਆ, ਕਿਉਂਕਿ ਬਹੁਤ ਸੋਹਣਾ ਫੈਬਰਿਕ ਆ, ਬਹੁਤ ਸੋਹਣੀ ਡਿਜ਼ਾਈਨਿੰਗ ਹੈਗੀ ਤੇ ਡਿਫਰੈਂਟ ਡਿਫਰੈਂਟ ਡਿਜ਼ਾਈਨਿੰਗ ਦੇ ਵੀ ਤੁਸੀਂ ਮੰਗਵਾ ਸਕਦੇ ਹੋਗੇ ਤੇ ਸ਼ਿਪਿੰਗ ਫ੍ਰੀ ਹੋਏਗੀ ਜੀ ਆਪਣੀ ਪੰਜਾਬ ਦੇ ਵਿੱਚ। ਤੇ ਅਗਰ ਤੁਸੀਂ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੀ ਜੀ, ਅਗਰ ਇਸ ਤੋਂ ਬਿਨਾਂ ਤੁਸੀਂ ਕਿਤੇ ਹੋਰ ਬੈਠੇ ਹੋ ਤਾਂ ਤੁਹਾਡੀ ਸ਼ਿਪਿੰਗ ਐਕਸਟਰਾ ਲੱਗੇਗੀ। ਤੇ ਹੋਪਫੁਲੀ ਤੁਹਾਨੂੰ ਅੱਜ ਦੀ ਕਲੈਕਸ਼ਨ ਬਹੁਤ ਸੋਹਣੀ ਲੱਗੀ ਹੋਏਗੀ ਤੇ ਅਗਰ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। Thank you so much.